ਮੁਹੱਬਤ ਤੇਰੇ ਨਾਲ ਕਰਨ ਨੂੰ ਹਾਏ ਕਰਦਾ ਏ ਦਿਲ, ਦੁਨੀਆ ਦੀਆਂ ਨਜ਼ਰਾਂ ਕੋਲੋਂ ਹਾਏ ਡਰਦਾ ਏ ਦਿਲ। ਪਤਾ ਨਹੀਂ ਕਿੱਦਾਂ ਝਲਕ ਤੇਰੀ ਨੇ ਹਾਏ ਲੁੱਟ ਲਿਆ ਏ, ਐਨਾ ਸੌਖਾ ਕਦ ਕਿਸੇ ਤੋਂ ਹਰਦਾ ਏ ਦਿਲ। ਮੂੰਹੋਂ ਬੋਲ ਕੇ ਲੋਕਾਂ ਸਾਹਮਣੇ ਕੁਝ ਨਹੀਂ ਕਹਿੰਦਾ, ਤੇਰੇ ਮੇਰੇ ਪਿਆਰ ਦਾ ਇੱਕ ਪਰਦਾ ਏ ਦਿਲ। ਓ ਜਿੰਨਾ ਚਾਹੇ ਖੇਡ ਲੈ ਤੂੰ ਜੀ ਭਰ ਕੇ, ਚੂੰ ਨਹੀਂ ਕਰਦਾ ਤੇਰੇ ਆਪਣੇ ਘਰ ਦਾ ਏ ਦਿਲ। ਲੋਕਾਂ ਭਾਣੇ ਵਧ ਗਈ ਏ ਦਿਲ ਦੀ ਧੜਕਣ, ਪਰ ਤੇਰੀ ਖਾਤਰ ਠੰਡੇ ਹੌਂਕੇ ਭਰਦਾ ਏ ਦਿਲ। ਅੱਖੀਆਂ ਦਾ ਰਾਤ ਰਾਤ ਭਰ ਹਾਏ ਰੱਜ ਕੇ ਸੌਣਾ, ਕੱਲਮ ਕੱਲਾ ਚੁੱਪ ਚਪੀਤੇ ਜਰਦਾ ਏ ਦਿਲ। ਪੁੱਛਦੇ ਨੇ ਹਾਲ ਲੋਕ ਮਦਹੋਸ਼ ਤੋਂ, ਪੁੱਛਦੇ ਨੇ ਹਾਲ ਲੋਕ ਮਦਹੋਸ਼ ਤੋਂ, ਕੀ ਦੱਸੇ ਸਾਰੇ ਦਿਨ ਵਿੱਚ ਕਿੰਨੀ ਵਾਰੀ ਮਰਦਾ ਏ ਦਿਲ। ਸਾਰੇ ਦਿਨ ਵਿੱਚ ਕਿੰਨੀ ਵਾਰੀ ਹਾਏ ਮਰਦਾ ਏ ਦਿਲ।